ਜਿਉਂਦੀ ਰਹੀ ਪੰਜਾਬੀ ਤਾਂ ਪੰਜਾਬ ਜਿਉਂਦਾ ਰਹੇਗਾ।
ਜਿੱਦਣ ਖੇਡਦੇ ਪਏ ਸੀ, ਉਦੋਂ ਮਨ ਦੇ ਵਿੱਚ ਕੋਈ ਬਲਬਲਾ ਸੀਗਾ, ਕੋਈ ਡਰ ਸੀਗਾ ਵੀ ਨਹੀਂ ਯਾਰ, ਵੀ ਮੈਂ ਜਿੱਤਣਾ ਜਾਂ ਹਾਰਨਾ, ਕੋਈ ਇਦਾਂ ਦਾ ਕੁਝ?
ਤੇ ਹੁਣ ਇੰਡੀਆ ਖੇਲਣਾ ਬਸ, ਮੇਰਾ ਅਗਲਾ ਗੋਲ ਹੈ ਇੰਡੀਆ ਖੇਲਣਾ। ਬੜੇ ਖੁਸ਼ ਹੋਏ ਸਾਰੇ ਜਦੋਂ ਮੈਂ ਕਿਹਾ ਕਿ ਫਾਈਨਲ ਜਿੱਤ ਗਿਆ ਤੇ ਵਧਾਈਆਂ ਦਿੱਤੀਆਂ ਘਰਦਿਆਂ ਨੇ।
15 ਸਾਲਾਂ ਬਾਅਦ ਇਹ ਆਪਣੇ ਪੰਜਾਬ ਜਿੱਤਿਆ।
ਤੇ ਗੇਮਸ ਦੇ ਵਿੱਚ ਹਜੇ ਤੱਕ ਪਾਰਟਿਸਿਪੇਟ ਕੀਤਾ?
बास्केटबॉल में भी किया है, मतलब बैडमिंटन में भी किया है, बट अब हम क्रिकेट देखते थे तो यहाँ वही चल रहा था, कोच साहब भी थे इसलिए।
ਤੁਸੀਂ ਗੇਂਦ ਜਦੋਂ ਆਉਂਦੀ ਹੈ, ਡਰ ਤਾਂ ਨਹੀਂ ਲੱਗਦਾ ਹੈਗਾ ਉੱਤੋਂ ਦੀ ਲੰਘ ਜੂ?
नहीं।
ਕਹਿੰਦੇ ਜਿਉਂਦੀ ਰਹੀ ਮਿੱਟੀ ਤਾਂ ਗੁਲਾਬ ਜਿਉਂਦਾ ਰਹੇਗਾ, ਜਿਉਂਦੀ ਰਹੀ ਮਿੱਟੀ ਤਾਂ ਗੁਲਾਬ ਜਿਉਂਦਾ ਰਹੇਗਾ, ਜਿਉਂਦੀ ਰਹੀ ਪੰਜਾਬੀ ਤਾਂ ਪੰਜਾਬ ਜਿਉਂਦਾ ਰਹੇਗਾ। ਪੰਜਾਬ ਦੇ ਨੌਜਵਾਨ ਜਿਹੜੇ ਆ, ਜਿਹੜੇ ਕਈ ਟਾਈਮ ਤੇ ਕਹਿੰਦੇ ਸੀਗੇ, ਲੋਕ ਕਹਿੰਦੇ ਸੀਗੇ ਵੀ ਇਹ ਨਸ਼ਿਆਂ ਦੇ ਵਿੱਚ ਨੇ, ਪਰ ਨਸ਼ਿਆਂ ਤੋਂ ਕੋਹਾਂ ਦੂਰ ਜਾ ਕੇ ਅੱਜ ਖੇਡਾਂ ਦੇ ਵਿੱਚ ਜਿਹੜਾ ਆ, ਕਈ ਥਾਵਾਂ ਦੇ ਵਿੱਚ ਜਿਹੜਾ ਆ ਆਪਣੀਆਂ ਮੱਲਾਂ ਮਾਰ ਰਹੇ ਨੇ ਤੇ ਆਪਣਾ ਨਾਂ ਬਣਾ ਰਹੇ ਨੇ। ਤੁਹਾਨੂੰ ਦੱਸ ਦਈਏ ਵੀ KV ਇੰਟਰਨੈਸ਼ਨਲ ਜਿਹੜੀਆਂ ਗੇਮਾਂ ਹੋਈਆਂ, ਜਿਸ ਦੇ ਵਿੱਚ ਪੰਜਾਬ ਨੇ 15 ਸਾਲਾਂ ਬਾਅਦ ਜਿਹੜੀ ਆ ਮੱਲ ਮਾਰੀ ਆ। ਤੇ ਉਹਦੇ ਤੋਂ ਵੱਡੀ ਗੱਲ ਇਹ ਆ ਕਿ ਜ਼ਿਲ੍ਹਾ ਪਠਾਨਕੋਟ, ਜੋ ਕਿ ਪੰਜਾਬ ਦੇ ਅੰਦਰ ਆਉਂਦਾ ਆ, ਸਰਹੱਦੀ ਏਰੀਆ ਆ, ਜ਼ਿਲ੍ਹਾ ਪਠਾਨਕੋਟ ਦੇ ਨੌਜਵਾਨ ਨੇ ਪਹਿਲਾ ਸਥਾਨ ਹਾਸਲ ਕੀਤਾ। ਸਾਡੇ ਨਾਲ ਸਕਸ਼ਮ ਮੌਜੂਦ ਆ। ਸਕਸ਼ਮ, ਪਹਿਲਾਂ ਤਾਂ ਬਹੁਤ ਮੁਬਾਰਕਾਂ ਬਾਈ ਤੈਨੂੰ।
Thank you sir.
ਕਿੱਦਾਂ ਇਹ ਹਾਸਲ ਤੁਸੀਂ ਪਹਿਲਾ ਸਥਾਨ ਕੀਤਾ, ਕਿੱਦਾਂ ਹਨਾ ਇਸ ਸਟੈਪ ਤੱਕ ਪਹੁੰਚਣ ਲਈ ਕਿੰਨਾ ਕੁ ਮਿਹਨਤ ਕਰਨੀ ਪਈ?
ਭਾਜੀ, ਪੂਰੀ ਮਿਹਨਤ ਕੀਤੀ। ਮੇਰੇ ਕੋਚ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਹੈ, ਮੇਰੇ ਘਰਦਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ, ਮੇਰੇ ਪੇਰੈਂਟਸ ਨੇ।
ਮੇਰੇ ਮੰਮੀ ਡੈਡੀ ਨੇ ਵੀ ਬੜਾ ਸਾਥ ਦਿੱਤਾ ਮੇਰਾ ਇਹ ਗੇਮ 'ਤੇ ਫੋਕਸ ਕਰਨ ਲਈ।
ਤੇ ਜਿੱਦਣ ਖੇਡਦੇ ਪਏ ਸੀ, ਉਦਣ ਮਨ ਦੇ ਵਿੱਚ ਕੋਈ ਬਲਬਲਾ ਸੀਗਾ, ਕੋਈ ਡਰ ਸੀਗਾ ਵੀ ਨਹੀਂ ਯਾਰ ਵੀ ਮੈਂ ਜਿੱਤਣਾ ਜਾਂ ਹਾਰਨਾ, ਕੋਈ ਇਦਾਂ ਦਾ ਕੁਝ?
ਨਹੀਂ ਨਹੀਂ, ਜਦੋਂ ਵੀ ਖੇਲਣਾ ਜਿੱਤਣ ਵਾਸਤੇ ਖੇਲਣਾ ਤੇ ਡਰ ਕੋਈ ਨਹੀਂ ਗੇਮ 'ਚ। ਬਸ ਪੂਰੀ ਜੀ ਜਾਨ ਲਾ ਕੇ ਖੇਲਣਾ ਕ੍ਰਿਕਟ।
ਫਾਦਰ ਸਾਹਿਬ ਕੀ ਕਰਦੇ ਆ? ਕਿੱਦਾਂ ਦਾ ਉਹਨਾਂ ਦਾ ਸਪੋਰਟ ਰਹੀ ਤੁਹਾਨੂੰ?
ਫਾਦਰ ਸਾਹਿਬ ਮੇਰੇ ਗ੍ਰਿਫ 'ਚ ਹੈ ਤੇ ਉਹਨਾਂ ਨੂੰ ਪੂਰੀ ਸਪੋਰਟ ਆ ਮੈਨੂੰ ਤੇ ਘਰੋਂ ਪੂਰੀ ਸਪੋਰਟ ਆ, ਕੋਈ ਨਾ ਨਹੀਂ ਕ੍ਰਿਕਟ ਕਹਿੰਦੇ ਉਹ।
ਤੇ ਕਿੱਦਾਂ ਇਹ ਵਿੱਚ ਖੇਡਾਂ ਦੇ ਵਿੱਚ ਕਿੱਦਾਂ ਮਨ ਆਇਆ ਵੀ ਛੋਟੇ ਹੁੰਦੇ ਤੋਂ ਹੀ ਮਤਲਬ ਇੱਧਰ ਸੀਗਾ ਮਨ ਜਾਂ ਕਿੱਦਾਂ?
ਹਾਂਜੀ ਹਾਂਜੀ, ਪੂਰਾ ਸ਼ੌਂਕ ਸੀ ਕ੍ਰਿਕਟ ਖੇਲਣਾ ਛੋਟੇ ਹੁੰਦੇ ਤੋਂ ਤੇ ਹੁਣ ਇੰਡੀਆ ਖੇਲਣਾ ਬਸ ਮੇਰਾ ਅਗਲਾ ਗੋਲ ਹੈ, ਇੰਡੀਆ ਖੇਲਣਾ ਹੁਣ। ਹਾਂਜੀ।
ਉੱਦਾਂ ਕੀ ਕਰਦੇ ਹੋ ਹੁਣ ਸਟੱਡੀ ਕਿਸ ਕਲਾਸ ਦੇ ਵਿੱਚ ਹੈ ਤੁਹਾਡੀ?
ਹਾਂਜੀ, ਹੁਣ ਮੈਂ ਪਲੱਸ 1 'ਚ PM Shri ਕੇਂਦਰੀ ਵਿਦਿਆਲਿਆ ਨੰਬਰ 2 ਪਠਾਨਕੋਟ 'ਚ ਤੇ
10th ਕੀਤੀ?
ਹਾਂਜੀ, ਉੱਥੇ PM Shri ਕੇਂਦਰੀ ਵਿਦਿਆਲਿਆ ਨੰਬਰ 2 ਪਠਾਨਕੋਟ 'ਤੇ ਕੀਤੀ 10th ਮੈਂ।
ਟੀਚਰਸ ਦੀ ਵੀ ਪੂਰੀ ਸਪੋਰਟ
ਹਾਂਜੀ ਹਾਂਜੀ, ਪੂਰੀ ਸਪੋਰਟ ਸੀ ਟੀਚਰਸ ਦੀ ਵੀ, ਸਕੂਲੋਂ ਪੂਰੀ ਸਪੋਰਟ ਸੀ। ਉਹਨਾਂ ਨੇ ਭੇਜਿਆ ਬਾਹਰ ਖੇਲਣ ਵਾਸਤੇ, ਉਹਨਾਂ ਨੂੰ ਧੰਨਵਾਦ ਕਰਨਾ ਮੈਂ ਟੀਚਰਾਂ ਨੂੰ ਆਪਣੇ, ਸਾਰਿਆਂ ਨੂੰ ਕਹਿੰਦਾ, ਆਪਣੇ ਕੋਚ ਸਾਹਿਬ ਨੂੰ ਮੈਂ ਧੰਨਵਾਦ ਕਰਨਾ।
ਜਿੱਦਣ ਸਰਟੀਫਿਕੇਟ ਜਿੱਤਿਆ, ਜਿੱਦਣ ਤੁਸੀਂ ਆਹ ਤਗਮਾ ਮੈਡਲ ਜਿੱਤਿਆ ਜਿੱਦਣ, ਤੇ ਉਦਣ ਫਿਰ ਦੱਸਿਆ ਘਰ ਤੁਸੀਂ ਜਦੋਂ ਫੋਨ ਕੀਤਾ ਜਾਂ ਉਹਨਾਂ ਨੂੰ ਪਤਾ ਲੱਗਾ, ਕਿੱਦਾਂ ਦਾ ਉਹਨਾਂ ਦਾ ਕਿੱਦਾਂ ਦਾ ਸੀਗਾ ਮਤਲਬ ਅੱਗਿਓਂ?
ਬੜੇ ਖੁਸ਼ ਹੋਏ ਸਾਰੇ ਜਦੋਂ ਮੈਂ ਕਿਹਾ ਕਿ ਫਾਈਨਲ ਜਿੱਤ ਗਿਆ ਤੇ ਵਧਾਈਆਂ ਦਿੱਤੀਆਂ ਘਰਦਿਆਂ ਨੇ। ਔਰ ਕਹਿੰਦੇ ਹੋਰ ਮਿਹਨਤ ਕਰ, ਖੇਡ ਕੇ ਘਰੋਂ ਪੂਰੀ ਸਪੋਰਟ ਆ ਤੇ ਕਹਿੰਦੇ ਹੋਰ ਮਿਹਨਤ ਕਰੀ ਚੱਲ।
ਸਕਸ਼ਮ, ਅੱਗੇ ਕਿੱਥੇ ਹੈਗਾ, ਟਾਰਗੇਟ ਕੀ ਹੈ ਲਾਈਫ ਦਾ?
ਕ੍ਰਿਕਟਰ ਬਣਨਾ, ਹੋਰ ਕੁਛ ਨਹੀਂ, ਬਸ ਕ੍ਰਿਕਟਰ, ਫੋਕਸ ਕਰਨਾ ਕ੍ਰਿਕਟ ਤੇ ਹੀ, ਖੇਲਣਾ ਇੰਡੀਆ ਖੇਲਣਾ, ਹੋਰ ਕੋਈ ਸੁਪਨਾ ਨਹੀਂ ਹੈ, ਇੰਡੀਆ ਖੇਲਣਾ।
ਮੇਰੇ ਪਿੱਛੇ ਤੁਹਾਨੂੰ ਦਿਖਾ ਦੇਵਾਂ ਅੱਗੇ ਗੱਲਬਾਤ ਕਰਨ ਤੋਂ ਪਹਿਲਾਂ, ਪਿੱਛੇ ਹੋਰ ਵੀ ਨੌਜਵਾਨ ਖੜੇ ਆ, ਟੀਮਾਂ ਖੜੀਆਂ ਜਿਹੜੀਆਂ ਕ੍ਰਿਕਟ ਨੂੰ ਜਿਹੜਾ ਆ ਆਪਣਾ ਜਿਹੜਾ ਆ ਉਹ ਜੀਵਨ ਦਾ ਜਿਹੜਾ ਇੱਕ ਹਿੱਸਾ ਬਣਾ ਕੇ ਖੜੀਆਂ ਆ, ਜੀਵਨ ਦਾ ਜਿਹੜਾ ਆ ਉਹ ਪਹਿਲ ਮੰਨਦੇ ਆ। ਸਾਡੇ ਨਾਲ ਕੋਚ ਸਾਹਿਬ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਕੋਚ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਵੀ ਤੁਹਾਡਾ ਵਿਦਿਆਰਥੀ ਜਿਹੜਾ ਆ ਅੱਜ ਫਸਟ ਆਇਆ ਹੈ।
Thank you sir.
ਤੇ ਇਹ ਕਹਿੰਦੇ ਵੀ 15 ਸਾਲ ਬਾਅਦ ਜਿਹੜਾ ਹੈ ਪੰਜਾਬ ਨੇ ਮੱਲ ਮਾਰੀ।
ਹਾਂਜੀ ਹਾਂਜੀ, ਇਹ ਐਕਚੁਅਲ ਕੀ ਸੀ, ਨੈਸ਼ਨਲ ਗੇਮਸ ਦੇ ਵਿੱਚ 15 ਸਾਲਾਂ ਬਾਅਦ ਇਹ ਆਪਣੇ ਪੰਜਾਬ ਜਿੱਤਿਆ ਜੀ।
ਅੱਛਾ, ਉਸ ਤੋਂ ਵੱਡੀ ਗੱਲ ਹੈ ਵੀ ਜ਼ਿਲ੍ਹਾ ਪਠਾਨਕੋਟ ਦਾ ਬੱਚਾ ਜਿਹੜਾ ਆ।
ਹਾਂਜੀ, ਮੈਂ ਛੋਟੇ ਜਿਹੇ ਪਿੰਡ ਤੋਂ ਆ ਤੇ ਮੈਂ ਵੀ ਇੱਕ ਛੋਟੇ ਜਿਹੇ ਪਿੰਡ ਤੋਂ ਆਇਆ ਸੀ। ਆਪਾਂ ਵੀ ਚਲੋ ਥੋੜਾ ਬਹੁਤਾ ਖੇਡੇ ਆ ਤੇ ਇਸ ਲੈਵਲ ਤੱਕ ਪਹੁੰਚੇ ਆ ਵੀ ਅੱਜ ਮੇਰੇ ਬੱਚੇ ਨੇ ਬਹੁਤ ਮਿਹਨਤ ਕੀਤੀ ਹੈ ਤੇ ਇੱਥੋਂ ਤੱਕ ਇਹ ਪੁੱਜਿਆ।
ਕਿੰਨੀ ਕੁ ਸਟਰਗਲ ਕਰਨੀ ਪੈਂਦੀ ਆ, ਮਿਹਨਤ ਕਿੰਨੀ ਕੁ ਲੱਗਦੀ ਆ ਇਹ ਮੁਕਾਮ ਹਾਸਲ ਕਰਨ ਵਾਸਤੇ?
ਦੇਖੋ ਜੀ, ਇੱਕ ਕ੍ਰਿਕਟਰ ਦੀ ਜੇ ਲਾਈਫ ਦੀ ਗੱਲ ਕੀਤੀ ਜਾਏ, ਬਹੁਤ ਸਟਰਗਲ ਹੈਗਾ ਉਹਦੇ ਵਿੱਚ। ਪਹਿਲੇ ਤੋਂ ਪੇਰੈਂਟਸ ਸਾਥ ਨਹੀਂ ਦਿੰਦੇ, ਪਹਿਲੀ ਗੱਲ ਤਾਂ। ਹੁਣ ਚਲੋ ਇਹਨਾਂ ਦੇ ਪੇਰੈਂਟਸ ਨੇ ਚੰਗਾ ਸਾਥ ਦਿੱਤਾ, ਇਹਨੂੰ ਉੱਥੋਂ ਤੱਕ ਪਹੁੰਚਾਇਆ ਤੇ ਚੰਗਾ ਲੜਕਾ ਆਲਰਾਊਂਡਰ ਬੈਟਸਮੈਨ ਹੈਗਾ ਹੈ। ਹਾਂਜੀ।
ਸਟੱਡੀ ਦੇ ਵਿੱਚ ਵੀ ਸਕਸ਼ਮ, ਸਟੱਡੀ ਚ ਕਿਦਾਂ ਦੇ ਹੋ?
ਠੀਕ ਹੈ, 10ਵੀਂ 'ਚ ਮੇਰੀ 80% ਆਈ ਸੀ। ਵਧੀਆ ਸਟੱਡੀ ਵੀ ਵਧੀਆ ਚੱਲਦੀ ਪਈ ਹੈ। ਹਾਂਜੀ, ਤੇ ਸਪੋਰਟਸ ਵੀ ਵਧੀਆ ਚੱਲਦੀ ਪਈ ਹੈ ਮੇਰੀ।
ਕੀ ਸੁਨੇਹਾ ਦੇਣਾ ਚਾਹੋਗੇ? ਹੋਰ ਵੀ ਨੌਜਵਾਨ ਤੁਹਾਨੂੰ ਦੇਖਦੇ ਹੋਣਗੇ ਕਈ, ਕਿਉਂਕਿ ਕਈ ਲੋਕ ਜਿਹੜੇ ਬਾਹਰਲੇ ਸਟੇਟਾਂ ਦੇ ਵੀ ਆ, ਉਹ ਐਂ ਕਹਿੰਦੇ ਆ ਵੀ ਯਾਰ ਵੀ ਇਹ ਪੰਜਾਬ ਜਿਹੜਾ ਨਸ਼ਿਆਂ ਦੇ ਵਿੱਚ ਖੁੱਭਿਆ ਪਿਆ, ਪਰ ਨਹੀਂ, ਹੁਣ ਪੰਜਾਬ ਜਿਹੜਾ ਆ, ਪੰਜਾਬ ਦੇ ਨੌਜਵਾਨੀ ਜਿਹੜੀ ਆ ਖੇਡਾਂ ਵੱਲ ਤੁਰਦੀ ਜਾ ਰਹੀ ਆ। ਕੀ ਇਹ ਸੁਨੇਹਾ ਦੇਣਾ ਚਾਹੋਗੇ?
ਐ ਕਿ ਸਾਰੇ ਜਣੇ ਕ੍ਰਿਕਟ ਇਹ ਕੋਚਿੰਗ ਸੈਂਟਰ ਆਓ, ਅਮਨ ਭੱਲਾ ਕ੍ਰਿਕਟ ਕੋਚਿੰਗ ਸੈਂਟਰ ਆਓ, ਉੱਥੇ ਵਧੀਆ ਕੋਚਿੰਗ ਮਿਲਦੀ ਹੈ। ਸਾਰੇ ਆਓ, ਵਧੀਆ ਕੋਚਿੰਗ ਮਿਲਦੀ ਹੈ, ਤੁਸੀਂ ਖੇਡੋ, ਅੱਗੇ ਜਾ ਕੇ ਵਧੀਆ ਖੇਲੋਗੇ ਤੁਸੀਂ। ਸਾਰੇ ਆਓ ਇੱਥੇ।
ਕਿਵੇਂ ਦਾ ਲੱਗਾ ਜਿਸਲੇ ਬੱਚਾ ਤੁਹਾਡਾ ਫਾਈਨਲ ਦੇ ਵਿੱਚ ਆਇਆ, ਉਹਨੇ ਹਾਸਲ ਕੀਤਾ, ਪਹਿਲਾ ਮੁਕਾਮ ਹਾਸਲ ਕੀਤਾ, ਕਿੱਦਾਂ ਲੱਗਾ?
ਦੇਖੋ ਜੀ, ਅਨਬਲੀਵੇਬਲ ਸੀ ਕਿ ਮੈਂ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਸਕੇ, ਉਦੋਂ ਤੱਕ ਮੇਰਾ ਇੱਕ ਸਟੂਡੈਂਟ ਪਹੁੰਚ ਗਿਆ ਨਾ। ਪਹਿਲੇ ਤਾਂ ਬਹੁਤ ਸ਼ੌਕਿੰਗ ਜਿਹਾ ਵੀ ਅਸੀਂ ਜਿੱਤ ਗਏ ਹਨਾ, ਵੀ ਮੇਰਾ ਲੜਕਾ, ਸਿਖਾਇਆ ਹੋਇਆ ਲੜਕਾ ਨੈਸ਼ਨਲ ਜਿੱਤ ਗਿਆ। ਚਲੋ, ਉਸ ਤੋਂ ਬਾਅਦ ਕਾਫੀ ਖੁਸ਼ੀ ਹੋਈ, ਇਹਦੇ ਪੇਰੈਂਟਸ ਨੇ ਸੈਲੀਬ੍ਰੇਟ ਕੀਤਾ, ਆਪਾਂ ਜੋ ਜੋ ਸਾਡੇ ਕੋਲ ਬਣਦਾ ਸੀ। ਚਲੋ, ਮਨ ਨੂੰ ਸਕੂਨ ਆ ਵੀ ਅਸੀਂ ਨਹੀਂ ਪੁੱਜੇ, ਚਲੋ ਸਾਡਾ ਸਟੂਡੈਂਟ ਪੁੱਜ ਗਿਆ ਜੀ।
ਤੇ ਗਾਂਹ ਵੀ ਹੁਣ ਗਾਂਹ ਵੀ ਸਟੂਡੈਂਟਸ ਜਿਹੜੇ ਮੈਂ ਪਿੱਛੇ ਵੀ ਦੇਖਣ ਡਿਆ, ਕਾਫੀ ਸਟੂਡੈਂਟ ਤੁਹਾਡੇ ਨਾਲ ਖੜੇ ਆ, ਇਹਨਾਂ ਨੂੰ ਵੀ ਨਾਲ ਕੋਚਿੰਗ ਦਿੰਦੇ ਹੋ?
ਬਿਲਕੁਲ ਬਿਲਕੁਲ ਜੀ, ਇਹਦੇ ਵਿੱਚ ਸਾਰੇ ਅੱਛੇ ਖੇਲਦੇ ਆ, ਜੋ ਜੋ ਵੀ ਪਲੇਅਰ ਹੈਗੇ ਮੇਰੇ ਅੱਛੇ ਖੇਲਦੇ ਆ। ਕੋਈ ਕਿਸੇ ਚੀਜ਼ ਦੀ ਉਹ ਮਿਹਨਤ ਕਰਨ ਤੋਂ ਡਰਦੇ ਨਹੀਂ, ਐਫਰਟਸ ਪੂਰੇ ਨੇ। ਬਾਕੀ ਦੇਖੋ ਜੀ, ਪ੍ਰਮਾਤਮਾ ਕੀ ਕਰਦਾ।
ਜ਼ੋਰ ਤਾਂ ਚਾਹੀਦਾ, ਲੱਤਾਂ ਬਾਹਾਂ ਦੇ ਵਿੱਚ ਜ਼ੋਰ ਚਾਹੀਦਾ, ਭੱਜਣਾ ਵੀ ਆ, ਫਿਰ ਬੱਲਾ ਘੁਮਾਉਣਾ ਵੀ ਆ, ਜ਼ੋਰ ਤਾਂ ਚਾਹੀਦਾ ਨਾ।
ਬਿਲਕੁਲ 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 ਸਰ, ਪਹਿਲਾਂ ਤਾਂ ਜ਼ੋਰ ਚਾਹੀਦਾ, ਦੂਜਾ ਬੱਚੇ ਦੀ ਡਾਈਟ ਚਾਹੀਦੀ ਹੈ, ਉਸ ਤੋਂ ਬਾਅਦ ਫੋਕਸ, ਫਿਰ।
ਕਿੰਨਾ ਟਾਈਮ ਲਾਉਂਦੇ ਹੋ ਇੱਥੇ ਗਰਾਊਂਡ ਦੇ ਵਿੱਚ ਤੁਸੀਂ?
ਦੇਖੋ ਜੀ, ਇਹਨਾਂ ਦਾ ਤਾਂ ਟਾਈਮ 2-2.5 ਘੰਟੇ ਹੈ ਗਰਾਊਂਡ ਦੇ ਵਿੱਚ। ਮੈਂ ਗਰਾਊਂਡ ਦੇ ਵਿੱਚ ਸਵੇਰ 6 ਵਜੇ ਆ ਜਾਂਦਾ ਤੇ ਸ਼ਾਮੀ 6 ਵਜੇ ਜਾਂਦਾ। ਗਰਾਊਂਡ ਦੇ ਵਿੱਚ ਟਾਈਮ ਸਪੈਂਡ ਕਰਨਾ ਪੈਂਦਾ, ਉਸ ਤੋਂ ਬਾਅਦ ਹੀ ਸਭ ਕੁਝ ਮਿਲਦਾ।
ਕੀ ਸੁਨੇਹਾ ਦੇਣਾ ਚਾਹੋਗੇ ਬਾਕੀ ਜਿਹੜਾ ਤੁਹਾਨੂੰ ਕੋਈ ਦੇਖ ਰਹੇ ਨੇ, ਨੌਜਵਾਨ ਦੇਖ ਰਹੇ ਨੇ, ਸਾਰੇ ਜ਼ਿਲ੍ਹਾ ਦੇਖ ਰਿਹਾ, ਪੰਜਾਬ ਦੇਖ ਰਿਹਾ?
ਸੁਨੇਹਾ ਇਹੀ ਦੇਣਾ ਚਾਹੁੰਦੇ ਜੀ, ਕੋਈ ਵੀ ਗੇਮ ਹੈ, ਚਾਹੇ ਕਬੱਡੀ ਹੈ, ਫੁੱਟਬਾਲ ਹੈ, ਹਾਕੀ ਹੈ ਜਾਂ ਕ੍ਰਿਕਟ ਹੈ, ਉਹਨੂੰ ਮਨ ਦੇ ਨਾਲ ਖੇਡੋ ਤੇ ਤੁਸੀਂ ਬੁਲੰਦੀ ਤੱਕ ਜਾ ਸਕਦੇ ਹੋ।
ਸਾਡੇ ਨਾਲ ਆ ਕੁੜੀ ਵੀ ਇੱਕ ਖੜੀ ਹੈ, ਇਹ ਵੀ ਮੇਰੇ ਖਿਆਲ ਕ੍ਰਿਕਟ ਖੇਡਦੀ ਹੈ। ਕੀ ਨਾਮ ਆ ਤੁਹਾਡਾ ਔਰ ਕਦੋਂ ਤੋਂ ਇਹ ਕ੍ਰਿਕਟ ਦੇ ਕਰ ਰਹੇ ਹੋ?
मेरा नाम शिवानी है और मैंने अभी रिसेंटली ज्वाइन किया है। हम हॉस्टल में रहते थे। यहाँ से हम जब भी जाते थे तो देखते थे कि नहीं, क्रिकेट चल रहा है यहाँ पे, तो हमें भी मन में हुआ कि नहीं, हमें तो खेलना चाहिए, क्योंकि आजकल लड़कियां भी बहुत आगे जा रही हैं। तो इसलिए हम सभी लड़कियों को भी ये बोलना चाहते हैं कि आपको भी यहाँ पे आके ज्वाइन करना चाहिए।
ਤੁਸੀਂ ਵੀ ਕ੍ਰਿਕਟ ਖੇਡਦੇ ਹੋ?
जी सर। मेरा नाम है सुमिति, मैं भी हॉस्टलर ही हूँ। तो मैंने भी रिसेंटली, हम दोनों ने साथ में ज्वाइन किया था। तो जब हम जाते थे, हम देखते थे क्रिकेट खेलते हुए, तो मैं भी चाहती थी कि हम भी खेलें, तो फिर हम
ਕੋਈ ਪਾਰਟਿਸਿਪੇਟ ਕੀਤਾ ਕਿਤੇ ਗੇਮਸ ਦੇ ਵਿੱਚ ਹਜੇ ਤੱਕ ਪਾਰਟਿਸਿਪੇਟ ਕੀਤਾ?
बास्केटबॉल में भी किया है, मतलब बैडमिंटन में भी किया है, बट अब हम क्रिकेट देखते थे तो यहाँ वही चल रहा था, कोच साहब भी थे, इसलिए हम भी रिसेंटली आ गए।
ਠੀਕ ਹੈ। ਕੀ ਕਹਿਣਾ ਚਾਹੋਗੇ, ਹੋਰ ਵੀ ਲੜਕੀਆਂ ਜਾਂ ਲੜਕੇ ਦੇਖਦੇ ਹੋਣਗੇ, ਨੌਜਵਾਨ ਦੇਖਦੇ ਹੋਣਗੇ, ਤੁਹਾਨੂੰ ਦੇਖਦੇ ਹੋਣਗੇ, ਕੀ ਸੇਧ ਦੇਣਾ ਚਾਹੋਗੇ?
हम यही बोलना चाहेंगे कि हमारी भी एक टीम बननी चाहिए गर्ल्स की, जैसे बॉयज़ की है, तो हम भी गर्ल्स को लेके आगे जाएं।
ਤੇ ਤੁਸੀਂ ਆਪਣੇ ਨਾਲ ਜਿਹੜੀਆਂ ਗਰਲਸ ਹੈਗੀਆਂ ਉਹਨਾਂ ਨੂੰ ਲੈ ਕੇ ਆਓ ਨਾ, ਕਿਉਂ ਨਹੀਂ ਲੈ ਕੇ ਆਉਂਦੇ ਤੁਸੀਂ? ਆਪ ਟੀਮ ਜਦੋਂ ਕ੍ਰੀਏਟ ਕਰੋ।
जी, ज़रूर बोलेंगे हम उनको।
ਤੇ ਇਹ ਨੌਜਵਾਨ ਨੇ ਜਿਹੜੇ ਅੱਜ ਮੈਡਲ ਜਿਹੜਾ ਆ, ਸਕਸ਼ਮ ਜਿਹੜਾ ਮੈਡਲ ਲੈ ਕੇ ਆਇਆ, ਸਰਟੀਫਿਕੇਟ ਲੈ ਕੇ ਆਇਆ, ਤੇ ਅੱਜ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਉਹਨਾਂ ਦੀ ਪੂਰੀ ਟੀਮ ਦੇ ਨਾਲ ਕੋਚ ਸਾਹਿਬ ਜਿਹੜੇ ਆ, ਉਹ ਵੀ ਨਾਲ ਖੜੇ ਆ। ਮਿਲਦੇ ਆ ਕਿਸੇ ਹੋਰ ਕੜੀ ਵਿੱਚ, ਕਿਸੇ ਹੋਰ ਥਾਂ ਦੇ ਉੱਤੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।